ਕਰੀਏ ਗੱਲਬਾਤ। ਸ਼ੇਅਰ ਕਰ ਦਿਓ ਪਹਿਲਾਂ ਤਾਂ ਆਪਾਂ ਵੀ ਕਰ ਦੇਖਦੇ ਹਾਂ ਪਹਿਲਾਂ ਕੌਣ ਆਉਂਦਾ। ਅਮਨ ਜੁੜ ਗਿਆ, ਇੱਕ ਸੱਜਣ ਜੁੜ ਗਿਆ। ਲਾਈਵ ਨੂੰ ਸ਼ੇਅਰ ਕਰ ਦਿਓ ਬਾਈ ਹਨਾ। ਦੋ ਪਹਿਲਾਂ ਲਾਈਵ ਨੂੰ ਸ਼ੇਅਰ ਕਰ ਦਿਓ, ਫਿਰ ਕਰਾਂਗੇ ਗੱਲਾਂ ਬਾਤਾਂ। ਅੱਜ ਆਪਾਂ ਦੀਵਾਲੀ ਦੀਆਂ ਗੱਲਾਂ ਕਰਾਂਗੇ ਹਨਾ। ਅੱਜ ਵੀਹ ਪੰਜਾਹ ਜਣੇ ਜੁੜ ਜਾਣਗੇ, ਫੇਰ ਕਰਾਂਗੇ। ਲਓ ਜੀ, ਇੱਕ ਸੱਜਣ ਆਇਆ। ਲਾਈਵ ਨੂੰ ਸ਼ੇਅਰ ਕਰ ਦਿਓ ਬਾਈ। ਅੱਜ ਆਪਾਂ ਦੀਵਾਲੀ ਦੀ ਗੱਲ ਕਰਾਂਗੇ ਹਨਾ। ਪਹਿਲਾਂ ਜੁੜਨ ਦਿਓ ਦਸ ਵੀਹ ਬੰਦੇ, ਫਿਰ ਤੋਰਾਂਗੇ। ਅਮਨ ਬਲੌਗ ਪੀਵੀ ਤੇਰਾਂ ਤੋਤਾ ਕਿੱਥੇ ਗਿਆ? ਅਮਨ ਤੋਤਾ ਬਾਹਰ ਹੀ ਬੈਠਾ ਹੈ। ਹੋਰ ਸੁਣਾ ਤੂੰ ਕਿਵੇਂ ਆ? ਸਕੂਲ ਜਾਣ ਲੱਗਿਆ? ਅਮਨ ਸਕੂਲ ਜਾਣ ਲੱਗ ਗਿਆ?
ਲੈ ਕੇ ਆਵਾਂ? ਲਾਈਵ ਨੂੰ ਸ਼ੇਅਰ ਕਰ ਪਹਿਲਾਂ, ਲਿਆਉਣਾ ਫਿਰ ਮੈਂ। ਉਹ ਤੰਗ ਕਰੀ ਜਾਂਦਾ ਹੈ। ਪਹਿਲਾਂ ਲਾਈਵ ਨੂੰ ਸ਼ੇਅਰ ਕਰ ਦੇ, ਮੈਂ ਲਿਆਉਣਾ ਤੋਤਾ ਤਾਂ। ਚੱਲ ਕੋਈ ਨਾ, ਦੋ ਮਿੰਟ, ਕੋਈ ਗੱਲ ਨਹੀਂ, ਕਰਦੇ ਲਾਈਵ ਨੂੰ ਸ਼ੇਅਰ ਕਰ ਦੇ, ਮੈਂ ਲਿਆਉਣਾ ਚੱਕ ਕੇ। ਲੈ ਵੀ ਅਮਨ ਆ ਗਿਆ, ਆ ਗਿਆ। ਹੈਲੋ ਜੀ, ਹੈਲੋ, ਕੀ ਹਾਲ ਚਾਲ ਨੇ ਜੀ ਕਰਨਵੀਰ ਜੀ? ਤੇ ਅਮਨ ਕਹਿੰਦਾ ਤੋਤਾ ਦਿਖਾਓ, ਆ ਲਓ, ਉਹ ਬੈਠਾ। ਕਰਨਵੀਰ, ਕੀ ਹਾਲ ਹੈ ਵੀਰੇ? ਕਰੋ ਲਾਈਵ ਨੂੰ ਸ਼ੇਅਰ। ਹਾਂਜੀ, ਇੱਥੇ ਬਹਿ, ਮੋਢੇ ਤੇ ਨਹੀਂ ਬੈਠਣਾ, ਮੈਨੂੰ ਤੰਗ ਕਰੀ ਜਾਏਗਾ ਫਿਰ। ਉਹ ਦੇਖ, ਤੈਨੂੰ ਸਾਰੇ ਦੇਖ ਰਹੇ ਨੇ, ਹਨਾ? ਉਹ ਦੇਖ, ਉਹ ਦੇਖ, ਬਹਿ ਕੇ ਦੇਖੋ, ਮੈਂ ਸੈੱਟ ਹੋ ਜਾ। ਬਹੁਤ ਸ਼ਰਾਰਤੀ ਬੰਦਾ ਹੈ। ਅਮਨ ਕਿੱਥੇ ਗਿਆ? ਦੇਖ ਫਿਰ ਇਹਨੂੰ ਭੇਜ ਦੇਣਾ ਮੈਂ। ਆਹ ਦੇਖ ਲੈ, ਪੂਰਾ ਸ਼ਰਾਰਤੀ ਬੰਦਾ ਇਹ। ਕਿਵੇਂ ਕਰਦਾ ਨਾ ਉਹ? ਐ ਕਰਦੇ, ਕਰਦਾ ਨਹੀਂ। ਅੜ ਜਾ, ਥੱਲੇ ਡਿੱਗ ਜਾਏਗਾ ਤੂੰ। ਮੋਢੇ ਤੇ ਆਏਗਾ, ਆ ਜਾ ਮੋਢੇ ਤੇ ਹੁਣ ਮਾਰ ਸਾਲ। ਚੱਲ ਬਾਈ, ਅਮਨ ਕਿੱਥੇ ਚਲਾ ਗਿਆ ਦੱਸ ਹੀ ਹੁਣ। ਇਹ ਕੌਣ ਆ ਗਿਆ ਭਾਈ? ਇਸ ਨੂੰ ਮੋਢੇ ਤੇ ਉਡਾ ਕੇ ਬਿਠਾਓ। ਬਹਿ ਜਾ, ਲੈ ਓਏ ਇੱਧਰ ਆ, ਮੋਢੇ ਤੇ ਚੜ੍ਹ, ਮੋਢੇ ਤੇ ਚੜ੍ਹ ਜਾ, ਆਪ ਹੀ ਆ ਜੂ ਤਾਂ। ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ, ਸੈੱਟ ਹੋ ਕੇ ਬਹਿ ਜਾ। ਇਹ ਆ ਦੇਖੋ, ਚੜ੍ਹ ਜਾ, ਬਹਿੰਦਾ ਨਹੀਂ, ਚੜ੍ਹ ਜਾ। ਇੱਥੇ ਆ ਦੇਖੀ, ਉਰੇ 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 ਆ ਜਾ, ਆ ਜਾ, ਆ ਜਾ, ਬਹਿ ਜਾ। ਛੱਡ ਦੇ ਮਾਨਾ ਗਮ ਤਾਂ ਹੁੰਦੇ ਜ਼ਿੰਦਗੀ ਦਾ ਸਰਮਾਇਆ, ਬੇਮੁਰੱਬਤ ਲੋਕਾਂ ਲਈ ਕਿਉਂ ਆਪਣਾ ਆਪ ਗਵਾਇਆ। ਵਾਹ, ਬੱਬੂ ਮਾਨ ਦਾ ਗਾਣਾ। ਹੋਰ ਜੀ ਸਮਿਤ ਰਾਇਆ ਜੀ, ਕੀ ਹਾਲ ਚਾਲ ਨੇ ਤੁਹਾਡੇ? ਔਰ ਸੁਣਾਓ। ਇਹ ਜਵਾਨ ਕਹਿੰਦਾ ਮੈਨੂੰ ਤੋਤਾ ਦਿਖਾਓ, ਮੈਂ ਚੱਕ ਲਿਆ ਫਿਰ। ਇਹ ਹੁਣ ਇਹਨੇ ਸੌਣਾ, ਬੈਠਾ ਹੈ, ਜਿਹਨੂੰ ਛੇੜਦੇ ਆ ਫਿਰ ਆਪਾਂ ਦੰਦੀਆਂ ਵੱਢੂਗਾ ਇਹ। ਹੁਣ ਇਹ ਨਜ਼ਾਰੇ ਲੈ ਰਿਹਾ ਪੂਰੇ। ਸੁਸਤੀ ਪੈ ਰਹੀ ਹੈ, ਹੈਂ ਸੁਸਤੀ ਪੈ ਰਹੀ ਹੈ, ਸੌਂ ਜਾ ਫਿਰ। ਇਹ ਬੋਲਦਾ ਬੋਲਦਾ ਤੜਕੇ ਬੋਲੂਗਾ। ਘੈਂਟ ਜਮਾ। ਤੁਸੀਂ ਦੱਸੋ, ਆਪਣੀ ਚੜ੍ਹਦੀ ਕਲਾ ਜੀ, ਮੇਰਾ ਬਾਬੇ ਦੀ। ਮਾੜੇ ਪੁੱਤ ਵੱਲ ਵੇਖ ਮਾਂ ਸੁੱਕਦੀ, ਭੈਣ ਰਹੇ ਭਾਈਆਂ ਵਾਲੀ ਸੁੱਖ ਸੁੱਖ ਦੀ। ਮੋਰ ਵੇਖ ਪੈਰਾਂ ਵੱਲ ਹੰਝੂ ਕੇਰਦਾ, ਸ਼ੇਰ ਦੀ ਤਾਂ ਅੱਖ ਹੁੰਦੀ ਆ ਸ਼ਿਕਾਰ ਤੇ। ਇਹ ਸੁਣੇ ਲੈ ਜੀ, ਕੀ ਨਾਂ ਇਸ ਦਾ? ਇਹਦਾ ਨਾਂ ਹੈਗਾ ਕੈਂਡੀ। ਉਹ ਦੇਖੋ, ਕੈਂਡੀ ਹੈ ਤੇਰਾ ਨਾਂ ਹੈ ਨਾ? ਉਹ ਬੈਠਾ ਕੈਂਡੀ। ਹਾਂ ਹਾਂ, ਇਹਦਾ ਨਾਮ ਕੈਂਡੀ ਆ। ਨਾ ਲਾਈਵ ਸ਼ੇਅਰ ਤਾਂ ਕੀਤਾ ਨਹੀਂ ਹੈਗਾ। ਹੂੰ, ਤੂੰ ਵੀ ਕਰ ਦੇ। ਹੂੰ, ਵਾਸੀਆਂ ਲਈ ਜਾਂਦਾ ਓਏ। ਹੂੰ, ਐ ਕਰਦੇ। ਹੂੰ, ਕਿਵੇਂ ਕਰਦਾ ਹੁੰਦਾ? ਸਹਿਬਾਜ ਸਿੰਘ ਹੈਲੋ, ਮੈਂ ਐਡ ਹੋਵਾਂ ਨਾਲ ਆ ਜਾ, ਹੋ ਜਾ ਹੋ ਜਾ ਐਡ ਹੋ ਜਾ। ਸਹਿਬਾਜ ਸਿੰਘ ਹੈਲੋ, ਸਹਿਬਾਜ ਵੀਰੇ ਕੀ ਹਾਲ ਹੈ? ਹੋ ਜਾ ਮਨ।
ਇਧਰੋਂ ਹੋ ਜਾਏਗਾ ਕਿ ਮੈਂ ਭੇਜਾਂ? ਵਧੀਆ ਵਧੀਆ ਚਾਹੀਦਾ। ਆਪਾਂ ਭਲਾ ਕਿਹੜੀ ਜਗ੍ਹਾ ਤੋਂ? ਹੈਲੋ ਕਰੋ, WhatsApp ਤੇ ਭੇਜਾਂ? ਮੈਨੂੰ WhatsApp ਤੇ ਹੈਲੋ ਭੇਜ ਅਮਨ, WhatsApp ਤੇ ਹੈਲੋ ਭੇਜ, ਹੈਲੋ ਭੇਜ ਕੇ ਮੈਨੂੰ ਇਧਰ ਕਮੈਂਟ ਕਰਕੇ ਮੈਂ ਕਰ ਦੇ। WhatsApp ਤੇ ਹੈਲੋ ਤਾਂ ਭੇਜ, ਮੈਂ ਫੇਰ ਹੀ ਐਡ ਕਰੂੰਗਾ, ਹੈ ਨਾ? ਵੀ ਕਹਿੰਦੀ ਕਿ ਹੈਲੋ ਭੇਜ, ਹੈਲੋ। ਤੇਰਾ ਹੈਲੋ ਨਹੀਂ ਆਇਆ ਹਜੇ। ਨੀਂਦ ਆ ਰਹੀ ਹੈ ਓਏ ਇਹਨੂੰ, ਨੀਂਦ ਆ ਰਹੀ ਹੈ, ਦੇਖ ਤਾਂ ਹੀ ਰੌਲਾ ਨਹੀਂ ਪਾਉਂਦਾ ਇਹ, ਅੱਖਾਂ ਮੀਚਦਾ। ਉਹ ਦੇਖ, ਨੀਂਦ ਆ ਰਹੀ ਹੈ ਤੈਨੂੰ? ਹਾਏ, ਨੀਂਦ ਆ ਰਹੀ ਨੇ। ਸੌਂ ਜਾ, ਕੋਈ ਨਾ, ਸੌਂ ਜਾ, ਸੌਂ ਜਾ, ਜਿਵੇਂ ਤੇਰਾ ਜੀ ਕਰਦਾ ਸੌਂ ਜਾ। ਭੇਜ ਦਿੱਤਾ ਮਨਾ, ਭੇਜ ਦਿੱਤਾ। ਓਕੇ, ਉਹ ਇਧਰ ਮੂੰਹ ਕਰ ਲੈ ਪੁੱਤ, ਰਾਉਂਡ ਕਰੋ, ਰਾਉਂਡ ਕਰੋ। Very good, very good. ਤੇਰੇ ਕੋਲੇ ਇਨਵੀਟੇਸ਼ਨ ਆ ਗਿਆ, ਦੇਖ ਤੇਰੇ ਕੋਲੇ ਉਸ ਕਹਿੰਦੇ ਇਨਵੀਟੇਸ਼ਨ ਆ ਗਿਆ। ਹਾਏ, ਹੁਣ ਅਮਨ ਆਊਗਾ ਉਧਰ, ਦੇਖੀ ਉਹਦੇ ਵਿੱਚ ਕਹਿੰਦੀ ਅਮਨ ਆਊ ਉਹਦੇ ਵਿੱਚ, ਉਹਦੇ ਚ ਅਮਨ ਆਊਗਾ, ਦਿਖਾਊਂਗਾ ਤੈਨੂੰ। ਅੱਖਾਂ ਨਾ ਮੀਚ ਹੁਣ, ਹੁਣ ਤਾਂ ਨੀਂਦਾਂ ਚੜਨ ਲੱਗ ਗਈਆਂ।
ਨਾਰਾਜ਼ਗੀ ਹੋ ਰਹੀ ਹੈ? ਬਾਕੀ ਜਣੇ ਕਿੱਧਰ ਗਏ ਬਾਈ? ਰਾਮਪਾਲ ਜੌਲ ਜੀ, ਸਤਿ ਸ੍ਰੀ ਅਕਾਲ ਜੀ। ਹਾਲ ਚਾਲ ਬਹੁਤ ਵਧੀਆ ਨੇ, ਚੜ੍ਹਦੀ ਕਲਾ। ਤੁਸੀਂ ਦੱਸੋ? ਬੜੇ ਦਿਨਾਂ ਬਾਅਦ ਅੱਜ ਤੁਸੀਂ ਲਾਈਵ ਚ ਆਏ ਹੋ। ਬਹੁਤ ਦਿਨਾਂ ਬਾਅਦ ਲਾਈਵ ਚ ਆਏ ਹੋ ਤੁਸੀਂ। ਕੰਮਕਾਰ ਕਿੱਦਾਂ ਚੱਲਦਾ ਤੁਹਾਡਾ? ਹੋਰ ਸੁਣਾਓ? ਕੀਆ ਨਹੀਂ ਜਾਂਦਾ? ਕਿਉਂ ਨਹੀਂ ਕੀਆ ਜਾਂਦਾ? ਉਹਤੇ ਕਲਿੱਕ ਕਰਕੇ ਸਿੱਧਾ ਆ ਜਾਊ ਮੇਰੇ ਕੋਲੇ। ਮਾਫ ਕਰਨਾ ਜੀ ਭਾਈ, ਜ਼ਿੰਦਗੀ ਬਹੁਤ ਵਿਅਸਤ ਹੋ ਗਈ ਹੈ ਇਸ ਕਰਕੇ। ਬਿਲਕੁਲ, ਜ਼ਿੰਦਗੀ ਸਭ ਦੀ ਵਿਅਸਤ ਆ ਨਾ ਹੁਣ। ਜ਼ਿੰਦਗੀ ਦੇ ਕੰਮ ਵੀ ਜ਼ਰੂਰੀ ਨੇ। ਆਮਨਾ, ਮੈਂ ਦੁਬਾਰੇ ਭੇਜਦਾ ਤੈਨੂੰ। ਹੋਰ ਘਰੇ ਸਭ ਠੀਕ ਆ ਜੀ ਜੌਲ ਸਾਹਿਬ? ਘਰ ਪਰਿਵਾਰ ਕਿੱਦਾਂ ਤੁਹਾਡਾ? ਇਹ ਗੱਡੀ ਕਿਵੇਂ ਚੱਲਦੀ ਹੈ? ਫੇਸਬੁੱਕ ਤੇ ਲਾਈਵ ਹੋਇਆ ਕਰੀਏ ਨਾ ਇੱਕ ਵਾਰੀ, ਉਹਦੇ ਨਾਲ ਸਾਹਮਣੇ ਆ ਜਾਂਦਾ ਬੰਦਾ ਤੇ ਪਤਾ ਨਹੀਂ ਲੱਗਦਾ ਮੈਨੂੰ ਇੰਨਾ, ਹਨਾ। ਕੈਂਡੀ ਪੁੱਤ ਸੌਂਦਾ ਹੈ, ਨੀਂਦਾਂ ਚੜ੍ਹਦੀਆਂ ਤੈਨੂੰ। ਉਹ ਡਰ ਗਿਆ ਜੀ।
ਕੀ ਕਹਿੰਦਾ ਹੈ ਭਾਈ? ਇਸ ਨੂੰ ਉਡਾ ਕੇ ਦਿਖਾਓ। ਉਹ ਹੁਣ ਸੁੱਤਾ ਪਿਆ ਇਹ। ਉਹ ਦੇਖ, ਅੱਖਾਂ ਮੀਚ ਰੱਖੀਆਂ, ਅੱਖਾਂ ਮੀਚਦਾ ਹੁਣ ਤਾਂ ਨੀਂਦ ਆ ਰਹੀ ਹੈ ਇਹਨੂੰ, ਹੁਣ ਨਹੀਂ ਉੱਡਦਾ ਹੈਗਾ ਇਹ। ਹੁਣ ਨਹੀਂ ਉੱਡਦਾ, ਤੜਕੇ ਉੱਡੂਗਾ ਇਹ। ਇਹ ਸਾਰਾ ਦਿਨ ਉੱਡਦੀ ਰਹਿੰਦਾ ਇਹ। ਹੁਣ ਤਾਂ ਨੀਂਦ ਕੈਂਡੀ ਪੁੱਤ, ਨੀਂਦ ਚੜ ਰਹੀ ਹੈ ਨਾ? ਹਾਂ, ਨੀਂਦ ਚੜ ਰਹੀ ਹੈ ਹੁਣ ਤਾਂ। ਆ ਦੇਖੀ ਵੀ ਬੈਠਾ ਬੈਠਾ ਹੁਣ ਸੌਂ ਜਾਂਦਾ ਹੈ। ਉਹ ਦੇਖ, ਅੱਖਾਂ ਮੀਚੀ ਜਾਂਦੀਆਂ ਨੇ ਹੁਣ ਤਾਂ ਇਹਦੀਆਂ। ਇਹਦਾ ਇਹਨੂੰ ਬੁਰਾ ਲੱਗਦਾ ਹੁਣ ਮੈਂ ਬੋਲੀ ਜਾਂਦਾ। ਐਡ ਕਾਹਤੋਂ ਨਹੀਂ ਹੁੰਦਾ?
ਆ ਮੇਰਾ ਦੁੱਧ ਆ ਬਾਈ, ਮੇਰਾ ਦੁੱਧ ਆ। ਉਹ ਮੈਂ ਪੀਊਂਗਾ, ਮੈਂ ਪੀਊਂਗਾ ਯਾਰ, ਮੈਂ ਪੀਊਂਗਾ। ਦੇਖ ਕਿੰਨਾ ਤੇਜ਼ ਆ, ਕਹਿੰਦਾ ਮੈਨੂੰ ਪਿਲਾ ਦੋ। ਉਹ ਮੈਂ ਮੈਨੂੰ ਮੈਂ ਪੀ ਲਾਂ ਯਾਰ, ਤੂੰ ਪਿੱਛੇ ਹਟ ਜਾ, ਗੋ ਬੈਕ। ਦੇਖ ਲਓ ਕਿੰਨਾ ਤੇਜ਼ ਆ। Very good, very good. ਇੱਥੇ ਸਿੱਟ ਹੋ ਜਾ, ਗੁੱਡ। ਤੂੰ ਵੀ ਪੀਏਗਾ? ਕਹਿੰਦਾ ਮੈਨੂੰ ਪਿਲਾ ਦੋ। ਆ ਬਹੁਤ ਮਿੱਠਾ। ਲਟਕ ਜਾਂਦਾ ਹੈ। ਕੀ ਇਹ ਕਹਿੰਦੀ ਦੁੱਧ ਪੀਏਗਾ? ਵੀ ਵਿੱਚ ਆਪ ਵੀ ਮੂੰਹ ਲਾ ਲਿਆ। ਕਹਿੰਦਾ ਮੈਂ ਆ ਦੇਖੀ, ਉਹ ਮੈਨੂੰ ਪੀ ਲੈਣ ਦੇ, ਮੈਨੂੰ ਪੀ ਲੈਣ ਦੇ। ਉਹ ਤਾਂ ਮੇਰਾ ਹੈ ਨਾ, ਮੇਰਾ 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 ਮੇਰਾ। ਇਹ ਗਰਮ ਆ। ਥੱਲੇ ਸਾਲ ਮਾਰੋ। ਦੁੱਧ ਪੀਏਗਾ? ਤੈਨੂੰ ਭੁੱਖ ਲੱਗੀ ਆ? ਤੂੰ ਖਾਧਾ ਤਾਂ ਹੋਇਆ ਸਾਰਾ ਸਮਾਨ ਹੈ। ਉਹ ਮੈਨੂੰ ਪਤਾ, ਖੜ ਜਾ, ਖੜ ਜਾ, ਖੜ ਜਾ। ਚੰਗਾ ਮਿੱਠੀ ਗੱਲ ਆ, ਹੋ ਗਈ ਬਸ, ਠੀਕ ਆ। ਹਾਂ, ਠੰਡਾ ਹੋ ਜਾਣ ਦੇ, ਗਰਮ ਆ ਹਜੇ। ਕਹਿੰਦੀ ਦੁੱਧ ਪੀਏਗਾ? ਬੜਾ ਤੇਜ਼ ਆ ਤਾਂ। ਹਾਂ, ਮਿੱਠੂ ਮਿੱਠੂ, ਖੜ ਜਾ ਪੁੱਤ, ਗਰਮ ਆ, ਗਰਮ ਆ। ਲੈ ਇੱਧਰ, ਇੱਧਰ ਪੀ ਲੈ, ਐ ਕਰ ਦੇ।